ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕੋਟਲੀ ਸੂਰਤ ਮੱਲੀ ਦੇ ਵਿੱਚ, ਜਿੱਥੇ ਕਿ ਗੁਰਾਇਆ ਫਿਟਨੈਸ ਜਿਮ ਦੀ ਨਵੀਂ ਓਪਨਿੰਗ ਹੋ ਚੁੱਕੀ ਆ। ਅੱਜ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਵਿਖਾਵਾਂਗੇ ਔਰ ਸਾਡੇ ਜਿਹੜੇ ਜਿਮ ਦੇ ਟ੍ਰੇਨਰ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ ਤੇ ਔਰ ਜੋ ਸਾਡੇ ਓਨਰ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ। ਔਰ ਆਪਾਂ ਤੁਹਾਨੂੰ ਕਿਸ ਤਰ੍ਹਾਂ ਮੁੰਡੇ ਮਿਹਨਤ ਕਰ ਰਹੇ ਨੇ। 500 ਰੁਪਈਆ ਟੋਟਲ ਫੀਸ ਆ, ਜ਼ਿਆਦਾ ਕੋਈ ਫੀਸ ਨਹੀਂ ਹੈ, ਜ਼ਿਆਦਾ ਮਾਇਨੇ ਨਹੀਂ ਰੱਖਦੀ ਇੰਨੀ ਫੀਸ। ਇਹ ਆ ਕਿ ਇੱਕ ਚੰਗੀ ਸਿਹਤ ਬੱਚੇ ਪਾ ਸਕਦੇ ਹਨ। ਆਪਣੇ ਬੱਚਿਆਂ ਨੂੰ ਜਦੋਂ ਵੀ ਇੱਥੇ ਜੁਆਇਨਿੰਗ ਕਰਾ ਸਕਦੇ ਹੋ, ਇੱਕ ਵਧੀਆ ਟ੍ਰੇਨਿੰਗ ਬੱਚਿਆਂ ਨੂੰ ਦਿੰਦੇ ਨੇ ਇੱਥੋਂ ਦੇ ਜਿਹੜੇ ਟ੍ਰੇਨਰ ਨੇ ਸੋਨੂ ਪਹਿਲਵਾਨ ਜੀ। ਆਓ, ਤੁਹਾਡੀ ਉਹਨਾਂ ਨਾਲ ਆਪਾਂ ਮੁਲਾਕਾਤ ਕਰਾਉਂਦੇ ਹਾਂ ਨਾਲ। ਅੱਛਾ ਜੀ, ਹੁਣ ਸਾਡੇ ਨਾਲ ਗੁਰਾਇਆ ਫਿਟਨੈਸ ਜਿਮ ਦੇ ਓਨਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਸਰ, ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਜਿਮ ਦੀ ਨਵੀਂ ਓਪਨਿੰਗ ਹੋ ਚੁੱਕੀ ਆ, ਕਿਉਂਕਿ ਸਾਡਾ ਇੱਧਰ ਜਿਹੜਾ ਏਰੀਆ ਪੈ ਜਾਂਦਾ, ਪੇਂਡੂ ਏਰੀਆ ਪੈ ਜਾਂਦਾ, ਇੱਥੇ ਕੋਈ ਸਿਹਤ ਵਾਸਤੇ, ਕੋਈ ਬੱਚਿਆਂ ਦੇ ਖੇਡਣ ਮੱਲਣ ਵਾਸਤੇ ਕੁਝ ਹੈ ਨਹੀਂ ਸੀਗਾ। ਤੇ ਹੁਣ ਤੁਸੀਂ ਜਿਮ ਦੇ ਵਿੱਚ ਵਧੀਆ ਤੋਂ ਵਧੀਆ ਮਸ਼ੀਨਾਂ ਟੌਪ ਦੀਆਂ ਲਿਆ ਕੇ ਲਾਈਆਂ ਨੇ। ਸਰ, ਇਹ ਕਦੋਂ ਦਾ ਜਿਮ ਦਾ ਓਪਨਿੰਗ ਆ ਜਿਹੜੀ ਨਵੀਂ ਕੀਤੀ ਆ, ਹੁਣ ਤੁਸੀਂ ਇਹਨੂੰ ਰੀਨਿਊ ਕੀਤਾ ਦੁਬਾਰਾ, ਤੇ ਇਹ ਕਿੱਦਣ ਦਾ ਸਰ ਕੀਤਾ ਇਹਨੂੰ ਓਪਨਿੰਗ?
ਇਹ 10-15 ਦਿਨ ਹੋ ਗਏ ਨੇ ਕੀਤੀ ਨੂੰ। ਅੱਛਾ। ਤੇ ਬੜਾ ਵਧੀਆ ਰਿਸਪੌਂਸ ਮਿਲਣ ਡਿਆ, ਬਹੁਤ ਵਧੀਆ ਮਸ਼ੀਨਾਂ ਵੀ ਇੱਥੇ ਲਾਗੇ ਚਾਗੇ 'ਚ ਇਹੋ ਜਿਹੀਆਂ ਮਸ਼ੀਨਾਂ ਕਿਸੇ ਕੋਲ ਹੈ ਨਹੀਂ ਗੀਆਂ।
ਜੀ, ਜੀ, ਜੀ।
ਤੇ ਬਹੁਤ ਵਧੀਆ ਰਿਸਪੌਂਸ ਮਿਲਣ ਡਿਆ, ਤੁਸੀਂ ਵੇਖਣ ਹੀ ਡਏ ਹੋ ਵੀ ਕਿੰਨਾ ਬੱਚਾ ਆਉਣ ਡਿਆ।
ਜੀ, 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 ਜੀ।
ਤੇ ਬਹੁਤ ਵਧੀਆ।
ਤੇ ਸਰ, ਕੀ ਰੇਟ ਚੱਲਣ ਡਿਆ ਪੈਕੇਜ ਦਾ?
ਹੁਣ ਜੇ ਤੇ 3 ਮਹੀਨੇ ਦੇ ਇਕੱਠੇ ਤੇ 1500 ਰੁਪਈਆ ਜੇ। ਜੀ। ਤੇ ਜੇ ਟ੍ਰੈਡਮਿਲ ਲਾਉਣੀ ਤੇ ਫਿਰ 700 ਰੁਪਈਆ ਮਹੀਨੇ ਦਾ।
ਜੀ, ਜੀ, ਜੀ।
ਹਾਂ,
ਤੇ ਸਰ, ਕੀ ਨਾਂ ਲੈਂਦੇ, ਕੋਈ ਟ੍ਰੇਨਰ ਵੀ ਵਗੈਰਾ ਟ੍ਰੇਨ ਕਰਦੇ ਆ ਇੱਥੇ ਜਾਂ?
ਹਾਂਜੀ, ਹਾਂਜੀ, ਟ੍ਰੇਨਰ ਵਿੱਚ ਸਪੈਸ਼ਲ ਟ੍ਰੇਨਰ। ਜੀ। ਆਪਣੇ ਮਾਲਾਂ ਤੋਂ ਮੁੰਡਾ ਆ, ਜੀ, ਸਿਕੰਦਰ।
ਜੀ, ਜੀ, ਜੀ।
ਹਾਂ, ਬਹੁਤ ਸੋਹਣਾ ਸੋਨੂ ਮੁੰਡਾ, ਬਹੁਤ ਵਧੀਆ ਟ੍ਰੇਨਰ ਦਿੰਦਾ, ਸਭ ਕੁਝ ਫ੍ਰੀ ਹੈ।
ਠੀਕ ਹੈ।
ਬਹੁਤ ਵਧੀਆ।
ਤੇ ਸਰ, ਹੁਣ ਪੁੱਛਣਾ ਚਾਹਾਂਗਾ ਜਿਵੇਂ ਕਿ ਲੇਡੀਜ਼ ਵਗੈਰਾ ਵਾਸਤੇ ਵੀ ਆ ਕਿ ਚਾਹੇ ਕਿਸ ਤਰ੍ਹਾਂ?
ਨਹੀਂ, ਲੇਡੀ ਦੇ ਨਾਲ ਅਜੇ ਤੇ ਇਕੱਠਾ ਹੀ ਹੈ।
ਜੀ, ਜੀ, ਜੀ।
ਤੇ ਇਕੱਠਾ ਹੀ ਲੇਡੀ ਨਾਲ ਹੀ ਹੈ।
ਟਾਈਮ ਪੀਰੀਅਡ ਦਾ?
ਟਾਈਮ ਕੋਈ ਨਹੀਂ, ਫਰਕ ਨਹੀਂ, ਜਦੋਂ ਮਰਜ਼ੀ ਆਉਣ, ਬੜਾ ਵਧੀਆ ਵੀ ਅਸੀਂ ਆਪ ਵਿੱਚ ਹੁੰਦੇ ਹਾਂ ਐਟ ਏ ਟਾਈਮ ਦੇ ਵਿੱਚ, ਇੱਕ ਬੰਦਾ ਅਸੀਂ ਵਿੱਚ ਰਹਿੰਦੇ ਹਾਂ ਜਾਂ ਟ੍ਰੇਨਰ ਵਿੱਚ ਹੁੰਦਾ ਜਾਂ ਅਸੀਂ ਆਪ ਹੁੰਦੇ ਹਾਂ। ਜੀ। ਇੱਦਾਂ ਨਹੀਂ ਵੀ ਇਕੱਲੀਆਂ ਲੇਡੀਆਂ ਨੇ, ਕੋਲ ਇੱਕ ਬੰਦਾ ਰਹੀਦਾ, ਕੰਮ ਕਰੀਦਾ। ਬਾਕੀ ਹੁਣ ਮੈਂ ਲੇਡੀਜ਼ ਦਾ ਵੱਖਰਾ ਕਰਨ ਲੱਗਾ ਵਾਂ।
ਜੀ, ਜੀ, ਜੀ।
ਤੇ ਵਧੀਆ ਵਧੀਆ ਬਣਾਵਾਂਗੇ, ਇੱਦੋਂ ਵੀ ਵਧੀਆ ਕਰਾਂਗੇ ਅੱਗੇ ਵੀ, ਤੇ ਇੱਦੋਂ ਵੀ ਵਧੀਆ ਲੇਡੀਜ਼ ਜਿਮ ਬਣਾਵਾਂਗੇ।
ਠੀਕ ਹੈ ਸਰ, ਵੇਖਿਆ ਆ ਜਿੰਮਾਂ ਦੇ ਵਿੱਚ ਜਿਹੜੇ ਸਾਡੇ ਇੱਧਰ ਲੋਕਲ ਪਿੰਡਾਂ ਦੇ ਵਿੱਚ ਜਿੰਮ ਨੇ, ਉਹਨਾਂ ਦੇ ਵਿੱਚ ਏਸੀ ਵਗੈਰਾ ਨਹੀਂ ਹੁੰਦੇ, ਲੇਕਿਨ ਤੁਸੀਂ ਹਰ ਇੱਕ ਫੈਸਿਲਿਟੀ ਜਿਹੜੀ ਬੱਚਿਆਂ ਨੂੰ ਦਿੱਤੀ ਆ ਤਾਂ ਜੋ ਕਿ ਕਿਸੇ ਨੂੰ ਤੰਗੀ ਪੇਸ਼ੀ ਨਾ ਆ ਸਕੇ।
ਹਾਂ, ਏਸੀ, ਇਹ ਸਭ ਕੁਛ ਹੀ ਵਿੱਚ ਏਸੀ ਲੱਗੇ ਨੇ ਜਿਮ 'ਚ। ਬਹੁਤ ਸੋਹਣਾ ਰਿਸਪੌਂਸ, ਵਧੀਆ ਨੇ, ਬੱਚੇ ਖੁਸ਼ ਨੇ।
ਜੀ, ਜੀ, ਜੀ।
ਹਾਂਜੀ।
ਠੀਕ ਹੈ, ਧੰਨਵਾਦ। ਅੱਛਾ ਜੀ, ਹੁਣ ਸਾਡੇ ਨਾਲ ਗੁਰਾਇਆ ਫਿਟਨੈਸ ਜਿਮ ਦੇ ਟ੍ਰੇਨਰ ਮੌਜੂਦ ਨੇ ਸੋਨੂ ਪਹਿਲਵਾਨ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬੱਚਿਆਂ ਨੂੰ ਕੀ ਕੀ ਸਪਲੀਮੈਂਟ ਦਿੰਦੇ ਨੇ ਔਰ ਕਿੱਦਾਂ ਕਿਸ ਤਰ੍ਹਾਂ ਟ੍ਰੇਨਿੰਗ ਦਿੰਦੇ ਨੇ, ਔਰ ਆਪਾਂ ਇਹਨਾਂ ਦੇ ਨਾਲ ਹਰ ਤਰ੍ਹਾਂ ਜਿਸ ਤਰ੍ਹਾਂ ਬੱਚਿਆਂ ਨੂੰ ਗਾਈਡ ਕਰਦੇ ਨੇ, ਆਪਾਂ ਹਰ ਗੱਲਬਾਤ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਸਰ, ਜਿਮ ਦੀ ਨਵੀਂ ਓਪਨਿੰਗ ਹੋ ਚੁੱਕੀ ਆ, ਸਭ ਤੋਂ ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਸਰ, ਤੁਹਾਨੂੰ ਬਹੁਤ ਬਹੁਤ।
ਅੱਛਾ ਸਰ, ਕਦੋਂ ਦਾ ਜਿਮ ਦੀ ਓਪਨਿੰਗ ਦੁਬਾਰਾ ਤੁਸੀਂ ਕੀਤੀ ਆ, ਰੀਨਿਊ ਕੀਤਾ ਆ ਇਹਨੂੰ ਸਾਰਾ, ਕੀ ਨਾਲਾਂ ਦੇ ਮੁਰੰਮਤ ਕਰਕੇ ਵਧੀਆ ਤੋਂ ਵਧੀਆ ਟੌਪ ਦੀਆਂ ਬਾਹਰ ਦੀਆਂ ਮਸ਼ੀਨਾਂ ਲਾਈਆਂ ਨੇ, ਔਰ ਕਿਸ ਤਰ੍ਹਾਂ ਟ੍ਰੇਨਿੰਗ ਦਿੰਦੇ ਬੱਚਿਆਂ ਨੂੰ ਤੁਸੀਂ?
ਸਰ, ਅਸੀਂ 15 ਜੁਲਾਈ ਦਾ ਓਪਨ ਕੀਤਾ ਵਾ, ਜਿਹੜਾ ਰੀਨਿਊ ਕੀਤਾ ਹਨਾ, ਤੇ ਬਾਕੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ ਪਬਲਿਕ ਦਾ, ਜਿੱਦਾਂ ਮਰਜ਼ੀ ਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਸਰ, ਬੱਚਿਆਂ ਨੂੰ ਸਪਲੀਮੈਂਟ ਵਗੈਰਾ ਕਿਹੜੇ?
ਸਪਲੀਮੈਂਟ ਸਰ ਅਸੀਂ ਸਾਰੇ ਕੰਪਨੀ ਦੇ ਰੱਖੇ ਆ, ਜਿਵੇਂ ਨੈਟੋਟੈਕ ਹੋ ਗਿਆ, ਵੇ ਹੋ ਗਿਆ, ਅਵਤਾਰ ਹੋ ਗਈ ਆ, ਦੂਸਰਾ ਰੂਲ ਵਨ ਹੋ ਗਿਆ, ਸਾਰਾ ਕੰਪਨੀ ਦਾ ਮਿਲ ਰਿਹਾ। ਕੋਈ ਵੀ ਮਾੜਾ ਪ੍ਰੋਡਕਟ ਨਹੀਂ ਬੱਚਿਆਂ ਨੂੰ ਦੇ ਰਹੇ, ਬਹੁਤ ਵਧੀਆ ਦੇ ਰਹੇ।
ਜੀ ਸਰ, ਲੇਡੀਜ਼ ਦਾ ਵੀ ਹੈ?
ਲੇਡੀ ਦਾ ਸਰ ਸਾਰਾ ਹੀ ਆ, ਲੇਡੀਜ਼ ਜੈਂਟ ਸਾਰਾ ਜਿਮ ਵਿੱਚ।
ਠੀਕ ਹੈ ਜੀ। ਤੇ ਸਰ, ਫੈਸਿਲਿਟੀਆਂ ਕਾਫੀ ਨੇ। ਸਰ, ਥੋੜਾ ਫੀਸ ਬਾਰੇ ਦੱਸ ਦਿਓ ਕਿ ਕੀ ਕੀ ਫੀਸ ਚੱਲਦੀ ਆ।
ਫੀਸ ਸਰ, ਜੇ ਤੇ ਇਕੱਲਾ ਜਿਮ ਲੈਣਾ ਵਾ ਤੇ ਫਿਰ 500 ਰੁਪਇਆ ਪਰ ਮੰਥ, ਜੇ ਵਿੱਚ ਟ੍ਰੈਡਮਿਲ ਆ 200 ਰੁਪਇਆ ਟ੍ਰੈਡਮਿਲ ਦਾ ਐਕਸਟਰਾ, 700 ਰੁਪਇਆ ਪਰ ਮੰਥ। ਇੱਕ ਪੈਕੇਜ ਚੱਲਣ ਡਿਆ 1500 'ਚ, ਵਿੱਚ ਟ੍ਰੈਡਮਿਲ ਤਿੰਨ ਮੰਥਲੀ 1500 ਦੇ ਵਿੱਚ, ਉਹਦੇ ਵਿੱਚ ਟ੍ਰੈਡਮਿਲ ਆ ਜਾਣਾ, ਡਿਸਕਾਊਂਟ ਮਿਲਦਾ 500-700 ਰੁਪਇਆ ਕਸਟਮਰ ਨੂੰ।
ਠੀਕ ਹੈ ਜੀ।
ਹਾਂਜੀ।
ਅੱਛਾ ਸਰ, ਕੀ ਕਹਿਣਾ ਚਾਹੋਗੇ ਸਾਡੇ ਇੱਥੇ ਜੋ ਭਲਵਾਨ ਆ ਭਨੋੜ ਸਾਹਿਬ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਨੋੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਜਿਮ 'ਚ ਆਉਂਦੇ?
ਮੈਨੂੰ ਸਰ 3 ਸਾਲ ਹੋ ਗਏ ਜੀ।
ਅੱਛਾ ਜੀ। ਸਰ, ਕਿਹੋ ਜਿਹੀ ਰਿਸਪੌਂਸ ਮਿਲਦਾ ਤੁਹਾਨੂੰ, ਕਿੱਦਾਂ ਦੀ ਟ੍ਰੇਨਿੰਗ ਇੱਥੇ ਦਿੰਦੇ ਆ ਜਿਹੜੇ ਤੁਹਾਡੇ ਟ੍ਰੇਨਰ ਨੇ?
ਕੋਚ ਸਾਹਿਬ ਨੇ ਇੱਥੇ ਬਹੁਤ ਵਧੀਆ ਟ੍ਰੇਨਿੰਗ ਦਿੰਦੇ ਆ ਇਹ। ਤੇ ਹੁਣ ਜਿਹੜੀ ਇਹਨਾਂ ਨੇ ਓਪਨਿੰਗ ਆ 15 ਜੁਲਾਈ ਨੂੰ ਕੀਤੀ ਸੀ ਤੇ ਸੁਖਜਿੰਦਰ ਸਿੰਘ ਰੰਧਾਵਾ ਜੀ ਹੁਣਾਂ ਨੇ ਉਦਘਾਟਨ ਕੀਤਾ ਸੀ।
ਅੱਛਾ ਜੀ, ਹੁਣ ਸਾਡੇ ਨਾਲ ਮੰਨਾ ਵੀਰ ਆ ਸਾਡਾ, ਸਾਡੇ ਨਾਲ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕਿੰਨਾ ਚਿਰ ਹੋ ਗਿਆ ਮਿਹਨਤ ਲਾਉਂਦਿਆਂ ਨੂੰ। ਵਿੱਚ ਵਾਰ ਤੇ ਮਿਹਨਤ ਇਹਨਾਂ ਛੱਡ ਦਿੱਤੀ ਹੋਈ ਸੀ, ਹੁਣ ਫਿਰ ਇਹਨਾਂ ਨੇ ਜੁਆਇਨਿੰਗ ਕੀਤੀ ਆ ਦੁਬਾਰਾ, ਮੱਲਾਂ ਮਾਰੀਆਂ ਕਿ ਤਾਂ ਚਾਹੇ ਜਾਂ ਕਿ ਨੌਜਵਾਨ ਪੀੜ੍ਹੀ ਨੂੰ ਅੱਜ ਦੀ ਨੂੰ ਇਹੋ ਹੀ ਆ ਕਿ ਹਾਂ ਕਿ ਐਕਸਰਸਾਈਜ਼ ਕਰਨ, ਨਸ਼ਿਆਂ ਵੱਲੋਂ ਧਿਆਨ ਟੁੱਟ ਕੇ ਖੇਡਾਂ ਵੱਲ ਧਿਆਨ ਲੱਗ ਸਕੇ। ਸਾਡੇ ਨਾਲ ਮੰਨਾ ਵੀਰ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਵੀਰ ਸਤਿ ਸ੍ਰੀ ਅਕਾਲ।
ਅੱਛਾ ਭਾਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਜਿਮ 'ਚ?
ਅਜੇ ਤਾਂ ਆਪਾਂ ਨੂੰ ਕੋਈ 15 ਕੁ ਦਿਨ ਹੋਏ ਆ।
ਜੀ ਜੀ
ਵਧੀਆ ਰਿਜ਼ਲਟ ਮਿਲਦੇ ਆ, ਵਧੀਆ ਮਸ਼ੀਨਾਂ ਟੌਪ ਦੀਆਂ।
ਜੀ। ਹਾਂ। ਸਰ, ਟ੍ਰੇਨਿੰਗ ਕਿਸ ਤਰ੍ਹਾਂ ਦੀ?
ਬਹੁਤ ਵਧੀਆ ਟ੍ਰੇਨਿੰਗ, ਆਪਣਾ ਸੋਨੂ ਵੀ ਟ੍ਰੇਨਰ ਆ, ਬਹੁਤ ਵਧੀਆ ਟ੍ਰੇਨਿੰਗ ਦੇਣ ਦਿਆ ਵਾ। ਸਭ ਤੋਂ ਵਧੀਆ ਇਹ ਆ, ਵਧੀਆ ਮਸ਼ੀਨਾਂ ਇੱਥੇ।
ਜੀ ਜੀ।
ਵਧੀਆ ਖਾਣ ਖੂਨ ਦੀ ਡਾਈਟ ਦੱਸਦਾ ਆਪਾਂ ਨੂੰ, ਸਾਰਾ ਕੁਝ ਵਧੀਆ ਦੱਸਦਾ ਵਾ।
ਠੀਕ ਹੈ।
ਵਧੀਆ ਵਾ।
ਠੀਕ ਹੈ।
ਹਾਂਜੀ।
ਜੇ ਪੱਟ ਤੇ ਓ ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ। ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ।
ਜਿਮ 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 ਜ਼ੋਰ ਤੇਰੇ ਲਈ, ਰਾਖੀ ਲਈ ਨਾ, ਰਾਖੀ ਲਈ ਨਾ ਰੁੱਖਾਂ ਜੱਟ ਨੇ।
ਵੀਰ ਮਹਾਰਾਜ।
ਨੀ ਤੂੰ ਸੁਪਨੇ 'ਚ ਆ ਕੇ ਰਾਤੀਂ ਦਿਲ ਜਿਹਾ ਬਣਾ ਕੇ ਲਵ you ਲਿਖ ਗਈ। ਤਾਹੀਂ ਤੱਕਦਾ ਨੀ ਬੇਬੇ ਯਾਰ ਤੇਰਾ, ਅੱਖ ਤੇਰੇ ਉੱਤੇ ਟਿਕ ਗਈ। ਨੀ ਤੂੰ ਸੁਪਨੇ 'ਚ ਆ ਕੇ ਰਾਤੀਂ ਦਿਲ ਜਿਹਾ ਬਣਾ ਕੇ ਲਵ you ਲਿਖ ਗਈ। ਤਾਹੀਂ ਤੱਕਦਾ ਨੀ ਬੇਬੇ ਯਾਰ ਤੇਰਾ, ਅੱਖ ਤੇਰੇ ਉੱਤੇ ਟਿਕ ਗਈ। ਕਰ ਗਈ ਟਕੋਰਾਂ ਤੂੰ ਵੀ ਪੱਟ ਹੋਣੀ ਐ ਨੀ ਦਿਲ ਵਾਲੀ ਸੱਟ ਤੇ। ਓਏ ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ। ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ। ਜਿਮ, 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 ਜ਼ੋਰ ਤੇਰੇ ਲਈ, ਰਾਖੀ ਲਈ ਨਾ, ਰਾਖੀ ਲਈ ਨਾ ਰੁੱਖਾਂ ਜੱਟ ਨੇ।
ਚੱਲ ਲਾ ਆਕਾਸ਼।
ਤੂੰ ਹੀ ਫਿਰ ਜਿੰਮ ਵਿੱਚ ਜ਼ੋਰ ਮਾਰਦੀ ਓ ਸਾਈਜ਼ ਜ਼ੀਰੋ ਦੇ ਲਈ। ਟਾਈਟ ਸਿਕਿਉਰਿਟੀ ਦਾ ਹੋਇਆ ਮਸਲਾ ਓ ਤੇਰੇ ਹੀਰੋ ਦੇ ਲਈ। ਤੂੰ ਹੀ ਫਿਰ ਜਿੰਮ ਵਿੱਚ ਜ਼ੋਰ ਮਾਰਦੀ ਓ ਸਾਈਜ਼ ਜ਼ੀਰੋ ਦੇ ਲਈ। ਟਾਈਟ ਸਿਕਿਉਰਿਟੀ ਦਾ ਹੋਇਆ ਮਸਲਾ ਓ ਤੇਰੇ ਹੀਰੋ ਦੇ ਲਈ। ਹੈਪੀ ਰਾਏਕੋਟੀ ਫਿਰ ਵੈਲੀ ਚੱਕਦਾ ਹੁਸਨਾਂ ਦੀ ਚੱਕ ਤੇ। ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ। ਜਿੰਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ, ਰਾਖੀ ਲਈ ਨਾ ਰੱਖੀਆਂ ਬੰਦੂਕਾਂ ਜੱਟ ਨੇ। ਜਿਮ, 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 ਜਿਮ ਜ਼ੋਰ ਤੇਰੇ ਲਈ, ਰਾਖੀ ਲਈ ਨਾ, ਰਾਖੀ ਲਈ ਨਾ ਰੁੱਖਾਂ ਜੱਟ ਨੇ। ਟਾਈਟ ਸਿਕਿਉਰਿਟੀ ਦਾ ਹੋਇਆ ਮਸਲਾ ਓ ਤੇਰੇ ਹੀਰੋ ਦੇ ਲਈ। ਤੂੰ ਹੀ ਫਿਰ ਜਿੰਮ ਵਿੱਚ ਜ਼ੋਰ ਮਾਰਦੀ ਓ ਸਾਈਜ਼ ਜ਼ੀਰੋ ਦੇ ਲਈ। ਟਾਈਟ ਸਿਕਿਉਰਿਟੀ ਦਾ ਹੋਇਆ ਮਸਲਾ ਓ ਤੇਰੇ ਹੀਰੋ ਦੇ